ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਅਸੀਂ ਪਟਿਆਲੇ ਵੱਲ ਜਾ ਰਹੇ ਸੀ, ਰਾਹ ਦੇ ਵਿੱਚ ਇੱਕ ਖੂਬਸੂਰਤ ਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ। ਅਸੀਂ ਨੇ ਸੋਚਿਆ ਭੈਣ ਭਰਾਵਾਂ ਨਾਲ ਸਾਂਝਾ ਕੀਤਾ ਜਾਵੇ। ਇਹ ਆਪਾਂ ਬਾਈ ਨਹਿਰ ਪੁੱਛਦੇ ਹਾਂ ਵੀ ਇਹਦਾ ਨਹਿਰ ਦਾ ਪਾਣੀ ਕਿੱਧਰ ਨੂੰ ਜਾ ਰਿਹਾ ਤੇ ਕਿੱਧਰੋਂ ਆ ਰਿਹਾ। ਇੱਥੇ ਬਾਈ ਨੂੰ ਪੁੱਛਦੇ ਹਾਂ, ਬਾਈ ਇਹ ਕਿਹੜੀ ਨਹਿਰ ਆ, ਇਹਦਾ ਕਿੱਧਰੋਂ ਪਾਣੀ ਆ ਰਿਹਾ ਤੇ ਕਿੱਧਰੋਂ ਜਾ ਰਿਹਾ?
ਇਹ ਭਾਖੜਾ ਡੈਮ ਆ ਬਾਈ।
ਭਾਖੜਾ ਇਹਦਾ ਬਾਈ।
ਹਾਂ, ਇਹ ਜਾਂਦੀ ਇੱਧਰ ਸਮਾਣੇ ਜਾਂਦੀ ਜਾਂਦੀ ਖਨੌਰੀ ਟੋਹਾਣਾ ਹੋ ਕੇ ਉਹ ਇੱਧਰ ਆਪਣਾ ਧਨੀਰ ਕੋਲੋਂ ਦੀ ਲੰਘਦੀ ਰੋੜੀ ਸੂਰਤੀ ਆ, ਉੱਧਰ ਜਾਂਦੀ ਆ ਨਹਿਰ, ਦੇਖ ਲਾ।
ਹਾਂ ਹਾਂ, ਅੱਛਾ ਬਾਈ, ਇਹਦਾ ਬਾਈ ਲੀਲਾ ਪਾਣੀ ਹੋਣ ਦਾ ਕੀ ਕਾਰਨ ਆ?
ਇਹ ਪੱਕੇ ਇਹ ਪੱਕੇ ਪਹਾੜ ਹੁੰਦੇ ਆ ਨਾ ਜਿਹੜੇ, ਉਹਨਾਂ ਦਾ ਪਾਣੀ ਆ।
ਅੱਛਾ ਬਾਈ,
ਕੱਚੇ ਪਹਾੜਾਂ 'ਚ ਜਦੋਂ ਮਿੱਟੀ ਮੀਂਹ ਪੈਂਦਾ ਤਾਂ ਮਿੱਟੀ ਆਉਂਦੀ ਆ।
ਹਾਂ ਬਾਈ।
ਇਹਦਾ ਮਤਲਬ ਕਿ ਪਾਣੀ ਇਹੋ ਜਿਹਾ ਹੀ ਆਊਗਾ।
ਭਾਖੜਾ ਡੈਮ ਬਾਰੇ ਤਾਂ ਸਾਰਿਆਂ ਨੂੰ ਬਾਈ ਨੇ ਦੱਸ ਦਿੱਤਾ। ਇਸ ਜਗ੍ਹਾ ਤੇ ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਹਾਂ, ਪਿੰਡ ਪਸਾਣਾ, ਭਾਖੜਾ ਡੈਮ ਦੇ ਜਮਾਂ ਲਵੇ ਨਲਕੇ 'ਤੇ ਪਾਣੀ ਪਿਆਉਣ ਦੀ ਸੇਵਾ ਨਿਭਾ ਰਿਹਾ ਬਾਈ ਤੀਹ ਸਾਲਾਂ ਤੋਂ ਆਉਂਦੇ ਜਾਂਦੇ ਰਾਹੀਆਂ ਨੂੰ। ਹੈਂਡੀਕੈਪਟ ਬੰਦਾ ਬਾਈ, ਦਸ ਵਜੇ ਸਵੇਰੇ ਆਉਂਦਾ, ਸ਼ਾਮੀ ਸੱਤ ਵਜੇ ਜਾਂਦਾ। ਬਾਈ ਦੀ ਸੋਚ ਨੂੰ ਯਾਰ ਸਲਾਮ ਆ।